ਕੇਸ ਕਤਲ ਨਹੀਂ ਕਰਨੇ, ਇਹ ਬੱਜਰ ਕੁਰਹਿਤ ਹੈ। ਦੂਜੀ ਗੱਲ, ਤਮਾਕੂ ਨਸ਼ਾ ਨਹੀਂ ਵਰਤਣਾ, ਇਹ ਕੁਰਹਿਤ ਹੈ, ਬੱਜਰ ਕੁਰਹਿਤ ਹੈ। ਪਰ ਇਸਤਰੀ ਪਰ ਪੁਰਖ ਆਪਣੇ ਜੀਵਨ ਦੀ ਮਰਿਆਦਾ ਨਹੀਂ ਵਿਗਾੜਨੀ, ਇਹ ਇੱਕ ਬੱਜਰ ਕੁਰਹਿਤ ਹੈ। ਕੁੱਠਾ ਨਹੀਂ ਖਾਣਾ, ਜੀ ਹੱਤਿਆ ਨਹੀਂ ਕਰਨੀ, ਇਹ ਵੀ ਇੱਕ ਬੱਜਰ ਕੁਰਹਿਤ ਹੈ। ਫਿਰ ਸਾਨੂੰ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਇਹ ਚਾਰ ਬੱਜਰ ਕੁਰਹਿਤਾਂ, ਇੱਕ ਰਹਿਤ ਸ਼ਬਦ ਹੈ, ਇੱਕ ਕੁਰਹਿਤ ਹੈ, ਇੱਥੋਂ ਵਰਜਿਆ, ਇਹ ਕੰਮ ਨਹੀਂ ਕਰਨੇ। ਫਿਰ ਸਾਨੂੰ ਅੰਮ੍ਰਿਤ ਬਾਣੀ ਵਿੱਚੋਂ ਹੀ ਇਹ ਗੱਲ ਸਮਝਾਈ ਕਿ ਜਿਸ ਦਿਨ ਤੂੰ ਜਤ ਪਹਾਰਾ ਧੀਰਜ ਸੁਨਿਆਰ, ਅਹਰਨ ਮਤ ਵੇਦ ਹਥਿਆਰ, ਭਉ ਖੱਲਾ ਅਗਨ ਤਪ ਤਾਉ, ਭਾਂਡਾ ਭਾਉ ਅੰਮ੍ਰਿਤ ਤਿਤ ਢਾਲ। ਇੱਥੇ ਪਹੁੰਚੇਗਾ ਨਾ ਜਦੋਂ, ਫਿਰ ਘੜੀਐ ਸ਼ਬਦ ਸੱਚੀ ਟਕਸਾਲ, ਜਿਨ ਕੋ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ ਹੋ ਜਾਏਗਾ। ਇਹਨਾਂ ਬਚਨਾਂ ਨੂੰ ਵੀ ਕਮਾਉਣਾ ਸੀ। ਇਹ ਬਚਨ ਸਨ ਆਪਣੇ ਜੀਵਨ ਦੇ ਇੰਦਰਿਆਂ ਦੀ ਮਰਿਆਦਾ ਕਾਇਮ ਕਰ, ਗਿਆਨ ਬਣ ਬਣ, ਅਗਿਆਨੀ ਨਾ ਰਹਿ, ਤੈਨੂੰ ਗਿਆਤ ਹੋਵੇ, ਸਮਝ ਹੋਵੇ। ਦੁੱਖ ਲੱਗਦਾ ਅੱਜ ਜਦੋਂ ਸ਼ਬਦ ਦੀ ਗੱਲ ਪੁੱਛੋ ਇਤਿਹਾਸ ਦੀ, ਤੇ ਮੇਰੇ ਵਰਗਾ ਗਿਆਨੀ ਬਣ ਕੇ ਸਿਰ ਫੇਰ ਦਿੰਦੇ, ਮੈਨੂੰ ਤੇ ਕੱਖ ਵੀ ਨਹੀਂ ਪਤਾ। ਆ ਸਾਡਾ ਹਾਲ ਕੋਈ ਬਹੁਤਾ ਚੰਗਾ ਨਹੀਂ ਹੈ। ਇਤਿਹਾਸਕ ਦਿਨਾਂ ਤੇ ਤੁਸੀਂ ਵੇਖ ਲਿਓ, ਸਾਡੇ ਵਿੱਚੋਂ ਬਹੁਤੇ ਉਹ ਹੋਣਗੇ ਜਿਨ੍ਹਾਂ ਨੂੰ ਪਤਾ ਹੀ ਕੋਈ ਨਹੀਂ ਵੀ ਅੱਜ ਕੀ ਇਤਿਹਾਸਕ ਦਿਨ ਹੈ। ਪਸ਼ੂ ਬਿਰਤੀ ਹੈ, ਖਾ ਲਏ ਪੀ ਲਏ, ਥੋੜਾ ਬਾਲਾ ਧੰਦਾ ਕਰ ਲਿਆ, ਸੌਂ ਗਏ। ਇਹ ਧਰਮ ਨਹੀਂ, ਮਨੁੱਖ ਦੇ ਕਰਮ ਨਹੀਂ। ਮਨੁੱਖ ਬੜਾ ਚੰਗਾ ਸੁਚੇਤ ਪ੍ਰਾਣੀ ਹੈ। ਇਹ ਤੇ ਚੰਗਾ ਗਿਆਨਵਾਨ ਪੁਰਖ ਚਾਹੀਦਾ ਸੀ, ਇਹਦੇ ਕਰਮ ਬੜੇ ਚੰਗੇ ਚਾਹੀਦੇ ਸੀ, ਪਰ ਵੱਡੀ ਵੱਡੀ ਮੂਰਖਤਾ ਵਿੱਚ ਜਿਉਣ ਵਾਲਾ ਵੀ ਇਹੀ ਹੈ। ਸਤਿਗੁਰੂ ਨੇ ਆਖਿਆ ਤੇ ਜਤ ਪਹਾਰਾ ਬਣ ਜਾਏ, ਤੇਰੇ ਜੀਵਨ ਅੰਦਰ ਜਤ ਦੀ ਦੁਕਾਨ ਹੋਵੇ, ਤੇਰੇ ਜੀਵਨ ਵਿੱਚ ਧੀਰਜ ਹੋਵੇ, ਤੂੰ ਸਤਿਗੁਰੂ ਕਹਿਣ ਲੱਗੇ ਅਹਰਨ ਮੱਤ ਦਾ ਧਾਰਨੀ ਹੋਵੇ, ਤੇਰੇ ਕੋਲ ਗਿਆਨ ਦਾ ਹਥੌੜਾ ਹੋਵੇ, ਹਿਰਦੇ ਵਿੱਚ ਭਾਵਨਾ ਦਾ ਭਾਂਡਾ ਹੋਵੇ, ਇਹਦੇ ਵਿੱਚ ਅੰਮ੍ਰਿਤ ਢਲਦਾ ਹੋਵੇ, ਅੰਮ੍ਰਿਤ ਬਾਣੀ ਨਾਮ ਦਾ ਉਪਦੇਸ਼ ਢਲਿਆ ਹੋਵੇ ਤੇਰੇ ਹਿਰਦੇ ਦੇ ਭਾਂਡੇ ਅੰਦਰ। ਫਿਰ ਕਦੀ ਜਾ ਕੇ ਜਦੋਂ ਤੇਰੇ ਤੇ ਕਿਰਪਾ ਵਰਤੇ, ਗੁਰੂ ਦੇ ਸ਼ਬਦ ਵਿੱਚ ਆਪਣੇ ਆਪ ਨੂੰ ਘੜ ਲਵੇਂ। ਗੁਰੂ ਦੇ ਸ਼ਬਦ ਰਾਹੀਂ ਜਦੋਂ ਘੜੇਗਾ, ਤੇਰੇ ਤੇ ਨਦਰ ਵਰਤੇਗੀ, ਨਦਰੋਂ ਨਦਰੀ ਨਿਹਾਲ ਹੋ ਜਾਏਗਾ, ਤੇਰਾ ਜੀਵਨ ਸਫਲ ਹੋ ਜਾਏਗਾ। ਸਤਿਗੁਰੂ ਗੁਰੂ ਕਲਗੀਧਰ ਮਹਾਰਾਜ ਨੇ ਇਹ ਸਾਰੀ ਰਹਿਤ ਸਾਨੂੰ ਸਮਝਾਈ, ਜਿਹਨੂੰ ਅਸੀਂ ਅਰਦਾਸ ਵਿੱਚ ਆਖਦੇ ਹਾਂ, ਸਿੱਖਾਂ ਨੂੰ ਕਿਰਪਾ ਕਰੋ ਰਹਿਤ ਦਾਨ ਬਖਸ਼ੋ। ਅੱਜ ਆਪਾਂ ਸਾਰੇ ਰੌਲਾ ਪਾਉਣੇ ਆ, ਜਿੱਥੇ ਬੈਠੋ ਚਰਚਾ, ਨਸ਼ੇ ਵੱਧ ਗਏ, ਵਿਸ਼ੇ ਵਿਕਾਰ ਵੱਧ ਗਏ, ਠੱਗੀਆਂ ਠੋਰੀਆਂ ਵੱਧ ਗਈਆਂ। ਕਿਉਂ ਹੋ ਗਿਆ? ਗੁਰੂ ਦੀ ਰਹਿਤ ਛੱਡ ਦਿੱਤੀ। ਅੱਜ ਸਾਰੇ ਪ੍ਰਣ ਕਰ ਲਓ, ਇੱਕ ਪਿੰਡ ਰਲ ਕੇ ਕਹਿ ਲਵੇ, ਸਾਰਾ ਪਿੰਡ ਰਲ ਕੇ ਕਹੇ ਵੀ ਅੱਜ ਸਾਰਾ ਪਿੰਡ ਇਕੱਠੇ ਹੋ ਕੇ, ਕਿੱਡੀ ਮਨੁੱਖ ਦੀ ਮੱਤ ਭ੍ਰਿਸ਼ਟ ਹੈ। ਇਹ ਤਾਂ ਤੇ ਇਕੱਠਾ ਹੋ ਸਕਦਾ ਕਦੀ ਵਿਕਾਰਾਂ ਦੇ ਅੱਡਿਆਂ ਤੇ ਵਿਕਾਰੀ ਕਰਮ ਕਰਨੇ ਹੋਣ, ਪਰ ਇਹ ਐਡਾ ਅਗਿਆਨੀ ਤੇ ਮੂਰਖ ਹੈ ਮਨੁੱਖ, ਕਦੀ ਇਸ ਕਰਕੇ ਇਕੱਠਿਆਂ ਨਹੀਂ ਹੁੰਦਾ ਵੀ ਆਪਾਂ ਰਹਿਤ ਵਿੱਚ ਆਪਣਾ ਜੀਵਨ ਲੈ ਕੇ ਆਉਣਾ। ਆ ਸਾਰਾ ਪਿੰਡ ਇਕੱਠਾ ਹੋ ਕੇ, ਕੋਈ ਪਿੰਡ ਹੋਵੇ, ਆਖੇ ਪ੍ਰਣ ਕਰ ਲਵੋ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਜੋ ਗੁਰੂ ਕਹਿੰਦੇ ਆਪਾਂ ਬਚਨ ਕਮਾਉਣਾ। ਅੱਜ ਹੀ ਅੰਮ੍ਰਿਤ ਦਾ ਬਾਟਾ ਤਿਆਰ ਕਰੋ, ਸਾਰੇ ਪ੍ਰਣ ਕਰ ਲਵੋ, ਅੰਮ੍ਰਿਤ ਦੀ ਦਾਤ ਲਵੋ, ਅੰਮ੍ਰਿਤ ਦੀ ਦਾਤ ਲੈ ਕੇ ਰਹਿਤ ਸਮਝੋ, ਮਾੜਾ ਬੋਲਣਾ, ਦੇਖਣਾ, ਸੁਣਨਾ ਕਰਨਾ ਨਹੀਂ, ਨਸ਼ਿਆਂ ਵਿਸ਼ਿਆਂ ਦਾ ਤਿਆਗ ਕਰਨਾ, ਅੰਮ੍ਰਿਤ ਵੇਲੇ ਉੱਠਣਾ, ਅੰਮ੍ਰਿਤ ਬਾਣੀ ਪੜ੍ਹਨੀ ਹੈ, ਕਿਰਤਕਾਰ ਕਰਨੀ ਹੈ, ਕਰਤਾਰ ਚੇਤੇ ਰੱਖਣਾ, ਅੱਜ ਹੀ ਪਿੰਡ ਸਵਰਗ ਬਣ ਜਾਏਗਾ। ਹਰ ਪਿੰਡ ਅੱਜ ਹੀ ਸਵਰਗ ਬਣ ਜਾਏਗਾ। ਮੁਸ਼ਕਲ ਇਹ ਹੈ ਵੀ ਬੰਦਾ ਅੰਦਰੋਂ ਏਡਾ ਮੂਰਖ ਤੇ ਅਗਿਆਨੀ ਹੈ, ਗੁਰੂ ਦਾ ਬਚਨ ਕਮਾਉਣ ਨੂੰ ਤਿਆਰ ਨਹੀਂ, ਗੁਰੂ ਦੇ ਬਚਨ ਤੋਂ ਭੱਜਦਾ ਹੈ, ਬਹਾਨੇ ਲਾਉਂਦਾ ਹੈ, ਬਹੁਤ ਬਹਾਨੇ ਲਾਉਂਦਾ ਹੈ। ਸਤਿਗੁਰੂ ਕਹਿਣ ਲੱਗੇ ਨਹੀਂ, ਫਿਰ ਜੀਵਨ ਦੀ ਬਾਤ ਨਹੀਂ ਬਣੇਗੀ। ਇੰਦਰੀਆਂ ਦੇ ਚਸਕਿਆਂ ਵਿੱਚ ਉਲਝਿਆ ਹੋਇਆ ਹੈ। ਮੈਂ ਕਈ ਵਾਰੀ ਬੇਨਤੀ ਆਖਣਾ ਵੀ ਖਾਲਸਾ ਰਾਜ ਕਾਇਮ ਕਰਨਾ, ਹੋ ਜਾਏਗਾ, ਬਹੁਤਾ ਸਮਾਂ ਹੀ ਨਹੀਂ ਲੱਗਣਾ। ਪਹਿਲਾਂ ਚੰਗੀ ਤਰ੍ਹਾਂ ਖਾਲਸੇ ਬਣ ਜਾਈਏ। ਜਿਸ ਦਿਨ ਖਾਲਸੇ ਤਿਆਰ ਹੋ ਗਏ ਪੂਰਨ ਤੌਰ ਤੇ, ਖਾਲਸਾ ਰਾਜ ਕਾਇਮ ਹੋ ਜਾਏਗਾ। ਸਾਨੂੰ ਲੋੜ ਹੈ ਗੁਰੂ ਕੇ ਬਚਨ ਕਮਾਉਣ ਦੀ। ਸਾਹਿਬ ਤਾਂ ਬਾਣੀ ਵਿੱਚ ਕਹਿ ਰਹੇ ਨੇ, ਕਹਿਣ ਲੱਗੇ ਭਲਿਆ ਤੂੰ ਅੰਮ੍ਰਿਤ ਦੀ ਦਾਤ ਲੈ, ਗੁਰੂ ਕੀ ਰਹਿਤ ਵਿੱਚ ਆ। ਗੁਰ ਕਹਿਆ ਸਾ ਕਾਰ ਕਮਾਵੋ, ਗੁਰੂ ਜਿਹੜਾ ਬਚਨ ਕਹਿ ਰਿਹਾ ਉਹਨੂੰ ਕਮਾ। ਗੁਰ ਕੀ ਕਰਨੀ ਕਾਹੇ ਧਾਵੋ, ਉਹ ਭਲਿਆ ਗੁਰੂ ਦੇ ਬਚਨ ਤੋਂ ਭੱਜੀਦਾ ਨਹੀਂ, ਗੁਰੂ ਕੇ ਬਚਨ ਨੂੰ ਕਮਾਈਦਾ।
ਮੈਨੂੰ ਇਉਂ ਲੱਗਦਾ ਕਈ ਵਾਰੀ ਵੀ ਤੁਸੀਂ ਸਾਰੇ ਪਿੰਡਾਂ 'ਚ ਹੀ ਝਾਤ ਪਾਈਏ ਨਾ ਆਪਾਂ ਸਾਰੇ, ਹਰ ਪਿੰਡ 'ਚ ਬੇਅੰਤ ਬੰਦੇ ਐਸੇ ਨੇ ਜਿਨ੍ਹਾਂ ਗੁਰਦੁਆਰੇ ਕਦੀ ਆ ਕੇ ਦਰਸ਼ਨ ਕਰਨੇ ਤੇ ਦੂਰ ਦੀ ਗੱਲ, ਦਰਸ਼ਨ ਦਿੱਤੇ ਵੀ ਨਹੀਂ, ਪਤਾ ਹੀ ਨਹੀਂ ਉਹਨਾਂ ਨੂੰ। ਸਤਿਗੁਰੂ ਕਹਿਣ ਲੱਗੇ, ਕੰਮ ਇਹ ਨਾ ਕਰ, ਪੇਟ ਭਰ ਪਸ਼ੂਆ ਜਿਉ ਸੋਇਓ। ਇਹ ਕੰਮ ਨਾ ਕਰ ਵੀ ਪੇਟ ਭਰਿਆ ਤੇ ਪਸ਼ੂ ਦੀ ਤਰ੍ਹਾਂ ਲੇਟੇ ਮਾਰ ਲਏ। ਗੁਰੂ ਕਹਿੰਦਾ ਇਹ ਕੰਮ ਕਰ ਕਿ ਆਪਣੇ ਜੀਵਨ ਦੇ ਅੰਦਰ ਗੁਰੂ ਕੇ ਅੰਮ੍ਰਿਤ ਬਚਨ ਰਹਿਤ ਨੂੰ ਕਮਾ। ਕਹਿ ਗੁਰੂ ਕੋਲ ਆ ਕੇ ਵੀ ਸਤਿਗੁਰੂ ਮੇਰਾ ਜੀਵਨ ਤੇ ਅਜਿਹਾ, ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਇੱਕ ਕਿਤਾਬ ਹੈ, ਮੈਂ ਤੁਹਾਨੂੰ ਉਹਦਾ ਨਾਮ ਜ਼ਿਕਰ ਕਰਨ ਲੱਗਿਆ, ਕਿਤ ਬਿਧ ਰੁਲੀ ਪਾਤਸ਼ਾਹੀ। ਕਿਤਾਬ ਦਾ ਜਿਹੜਾ ਸ਼ਬਦ ਰੱਖਿਆ ਬੜਾ ਕਮਾਲ ਦਾ। ਇਹਦਾ ਅਰਥ ਕੀ ਬਣ ਗਿਆ? ਕਿਤ ਬਿਧ ਰੁਲੀ ਪਾਤਸ਼ਾਹੀ, ਵੀ ਉਹ ਲੋਕ ਜਿਹੜੇ ਪਾਤਸ਼ਾਹ ਸਨ ਉਹਨਾਂ ਦੀ ਪਾਤਸ਼ਾਹੀ ਰੁਲ ਕਿਵੇਂ ਗਈ, ਕਾਰਨ ਕੀ ਬਣ ਗਏ। ਉਹ ਵਿਦਵਾਨ ਪੁਰਖ ਨੇ ਇੱਕ ਗੱਲ ਲਿਖੀ, ਕਹਿਣ ਲੱਗੇ ਜਿਹੜਾ 18ਵੀਂ ਸਦੀ ਸੀ ਨਾ, ਜਿਹੜੀ 18ਵੀਂ ਸਦੀ ਅੰਦਰ ਤੁਹਾਨੂੰ ਇੱਕ ਵੀ ਸਿੱਖ ਲੱਭਣਾ ਔਖਾ ਹੈ ਜਿਹਨੇ ਅੰਮ੍ਰਿਤ ਦੀ ਦਾਤ ਨਾ ਲਈ ਹੋਵੇ, ਭਾਵ ਸਾਰੇ ਅੰਮ੍ਰਿਤਧਾਰੀ ਸਨ। ਤੁਹਾਨੂੰ ਇੱਕ ਵੀ ਸਿੱਖ ਲੱਭਣਾ ਔਖਾ ਜਿਹੜਾ ਨਿਤਨੇਮ ਨਾ ਕਰਦਾ ਹੋਵੇ। ਸਾਰੇ ਨਿਤਨੇਮ ਕਰਦੇ ਸਨ, ਸਾਰੇ ਬਾਣੀ ਪੜ੍ਹਦੇ ਸਨ। ਤੁਹਾਨੂੰ ਇੱਕ ਵੀ ਸਿੱਖ ਲੱਭਣਾ ਔਖਾ ਵੀ ਜਿਹੜਾ ਅੰਮ੍ਰਿਤ ਵੇਲਾ ਨਾ ਸਾਂਭਦਾ ਹੋਵੇ। ਉਹਦੇ ਕਹਿਣ ਦਾ ਭਾਵ ਹੈ ਵੀ 18ਵੀਂ ਸਦੀ ਜਿਹੜੀ ਸੀ, ਸਾਰੇ ਗੁਰੂ ਕੇ ਸਿੱਖ ਸਨ ਜਿਹੜੇ, ਉਹ ਗੁਰਸਿੱਖੀ ਨੂੰ ਬੜੀ ਪਰਪੱਕਤਾ ਨਾਲ, ਬੜੀ ਸ਼ਰਧਾ ਭਾਵਨਾ ਨਾਲ ਗੁਰੂ ਕੇ ਹੁਕਮ ਬਚਨ ਨੂੰ ਕਮਾਉਂਦੇ ਸਨ। ਅਸੀਂ ਗੁਰੂ ਦੇ ਬਚਨ ਦੀ ਕਮਾਈ ਛੱਡੀ, ਮੂਲ ਨਾਲੋਂ ਟੁੱਟੇ, ਸਾਡਾ ਰੁਲਣਾ ਸ਼ੁਰੂ ਹੋ ਗਿਆ। ਅੱਜ ਵੀ ਅਸੀਂ ਗੁਰੂ ਕੇ ਹੁਕਮ ਨੂੰ ਪਾਲੀਏ ਨਾ, ਜਿਹੜੀ ਚੀਜ਼ ਆਪਣੇ ਮੂਲ ਨਾਲੋਂ ਟੁੱਟ ਜਾਏ, ਗੁਰੂ ਗ੍ਰੰਥ ਸਾਹਿਬ ਕਹਿੰਦੇ ਆ, ਉਹਦਾ ਭਟਕਣਾ, ਉਹਦੀ ਬਰਬਾਦੀ ਲਾਜ਼ਮੀ ਹੈ। ਇੱਕ ਉਦਾਹਰਨ ਤੁਹਾਨੂੰ ਬਾਣੀ ਵਿੱਚੋਂ ਦੇ ਕੇ ਫਤਿਹ ਬੁਲਾਉਣਾ। ਗੁਰੂ ਗ੍ਰੰਥ ਸਾਹਿਬ ਵਿੱਚ ਇੱਕ ਬਚਨ ਆਉਂਦਾ ਹੈ ਗੁਰੂ ਨਾਨਕ ਸਾਹਿਬ ਜੀ ਦਾ। ਮਹਾਰਾਜ ਕਹਿੰਦੇ ਮੈਂ ਲੰਘ ਰਿਹਾ ਸੀ ਤੇ ਅੱਕ ਦਾ ਬੂਟਾ ਪਿੰਡਾਂ ਥਾਵਾਂ 'ਚ ਹੁੰਦਾ, ਅੱਕ ਦਾ ਬੂਟਾ ਵੇਖਿਆ ਵੀ ਬਹੁਤ ਹਰਿਆ ਭਰਿਆ ਹੈ, ਉਹਨੂੰ ਨਿੱਕਾ ਨਿੱਕਾ ਕੁਕੜੀਆਂ ਸ਼ਬਦ ਵਰਤ ਦਿੰਦੇ ਹੈ, ਅੰਬੀ ਦੇ ਆਕਾਰ ਦਾ ਫਲ ਹੁੰਦਾ ਛੋਟਾ ਜਿਹਾ, ਉਹ ਵੀ ਬੜਾ ਹਰਾ ਭਰਾ ਹੈ। ਬੜੀ ਖੁਸ਼ੀ ਹੋਈ ਵੀ ਸਾਰਾ ਬੂਟਾ ਫਲ ਹਰਿਆ ਭਰਿਆ।
ਸਾਹਿਬ ਕਹਿਣ ਲੱਗੇ, ਕੁਝ ਸਮੇਂ ਬਾਅਦ ਮੈਂ ਫਿਰ ਲੰਘਿਆ ਤੇ ਕੀ ਵੇਖਿਆ ਵੀ ਜਿਹੜਾ ਅੱਕ ਦਾ ਫਲ ਸੀ ਨਾ, ਬਾਣੀ 'ਚ ਸ਼ਬਦ ਖੱਖੜੀਆਂ ਆਇਆ, ਆਪਾਂ ਸ਼ਬਦ ਕੁਕੜੀਆਂ ਵਰਤ ਦਿੰਦੇ ਐ, ਛੋਟਾ ਜਿਹਾ ਅੰਬੀ ਦੇ ਆਕਾਰ ਦਾ ਹੁੰਦਾ। ਤੇ ਕੀ ਵੇਖਿਆ ਵੀ ਉਹ ਦਫਾੜ ਹੋਇਆ ਪਿਆ, ਸੁੱਕਦਾ ਪਿਆ ਤੇ ਉਹਦੇ ਵਿੱਚੋਂ ਰੂੰ ਦੇ ਤੁੰਬੇ, ਰੂੰ ਦੇ ਫੰਬੇ ਜੇ ਬਣ ਕੇ ਉੱਡ ਰਹੇ ਨੇ। ਹੁਣ ਸਤਿਗੁਰੂ ਦਾ ਸਮਝਾਉਣ ਦਾ ਢੰਗ ਵੇਖੋ। ਸਾਹਿਬ ਕਹਿਣ ਲੱਗੇ, ਮੈਂ ਅੱਕ ਦੇ ਫਲ ਨੂੰ ਪੁੱਛਿਆ ਵੀ ਭਲਿਆ ਤੇਰਾ ਇਹ ਹਾਲ ਕਿਉਂ ਹੋ ਗਿਆ, ਤੇਰੇ ਤੇ ਤੇ ਬੜੀ ਹਰਿਆਵਲ ਸੀ, ਅੱਜ ਤੂੰ ਦਫਾੜ ਹੋ ਗਿਆ, ਤੇਰੇ ਵਿੱਚੋਂ ਰੂੰ ਦੇ ਤੁੰਬੇ ਬਣ ਕੇ ਉੱਡ ਰਹੇ ਨੇ। ਅੱਗੋਂ ਉਹਨੇ ਇੱਕ ਬਚਨ ਆਖੇ, ਕਹਿਣ ਲੱਗਿਆ ਵੀ ਸਤਿਗੁਰੂ ਗੱਲ ਇਹ ਹੈ ਵੀ ਜਦੋਂ ਤੁਸੀਂ ਪਹਿਲਾਂ ਵੇਖਿਆ ਸੀ ਨਾ ਮੈਨੂੰ, ਮੈਂ ਆਪਣੀ ਟਾਹਣੀ ਨਾਲ, ਆਪਣੀ ਜੜ ਨਾਲ ਜੁੜਿਆ ਹੋਇਆ ਸੀ। ਤੁਸੀਂ ਮੈਨੂੰ ਹੁਣ ਵੇਖਿਆ ਤੇ ਮੈਂ ਟਾਹਣੀ ਜੜ ਨਾਲੋਂ ਟੁੱਟ ਗਿਆ, ਭੁੰਜੇ ਡਿੱਗਿਆ ਪਿਆ। ਜਦੋਂ ਦਾ ਆਪਣੀ ਟਾਹਣੀ ਜੜ ਨਾਲੋਂ ਟੁੱਟਿਆ, ਸੁੱਕਦਾ ਪਿਆ, ਵਿੱਚੋਂ ਦਫਾੜ ਹੋ ਗਿਆ, ਹੁਣ ਮੇਰੇ ਅੰਦਰੋਂ ਕਈ ਤਰ੍ਹਾਂ ਦੇ ਫੰਬੇ ਬਣ ਕੇ ਉੱਡ ਰਹੇ ਨੇ। ਸਤਿਗੁਰੂ ਇਹ ਗੱਲ ਟੁੱਟਣ ਦੇ ਕਾਰਨ ਹੈ। ਹੁਣ ਵੇਖੋ ਦੁਨਿਆਵੀ ਉਦਾਹਰਨ ਹੈ। ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਬੰਦੇ ਬਸ ਆਹ ਗੱਲ ਆਪਣੇ ਜੀਵਨ ਵਿੱਚ ਰੱਖ, ਜਿੰਨਾ ਸਮਾਂ ਤੂੰ ਗੁਰੂ ਨਾਲ ਜੁੜਿਆ, ਗੁਰੂ ਦੇ ਹੁਕਮ ਦੀ ਪਾਲਣਾ ਕਰਦਾ ਪਿਆ, ਗੁਰੂ ਕੀ ਰਹਿਤ ਨਾਲ ਜੁੜਿਆ ਹੋਇਆ, ਓਨਾ ਸਮਾਂ ਤੇਰੇ ਜੀਵਨ ਵਿੱਚ ਹਰਿਆਲੀ, ਤੇਰੇ ਜੀਵਨ ਦੇ ਅੰਦਰ ਬਹੁਤ ਖੁਸ਼ੀ ਰਹੇਗੀ। ਜਦੋਂ ਤੂੰ ਆਪਣੇ ਮੂਲ ਨਾਲੋਂ ਟੁੱਟ ਗਿਆ ਨਾ, ਤੇਰਾ ਖਿੰਡਣਾ, ਤੇਰਾ ਭਟਕਣਾ, ਤੇਰੀ ਬਰਬਾਦੀ ਅਤ ਲਾਜ਼ਮੀ ਹੈ, ਕੋਈ ਦੂਜਾ ਹੱਲ ਨਹੀਂ ਹੈ। ਅੰਮ੍ਰਿਤ ਬਾਣੀ ਦਾ ਬੋਲ ਹੈ, ਖੱਖੜੀਆਂ ਸੁਹਾਵੀਆਂ ਲੱਗੜੀਆਂ ਅੱਕ ਕੰਠ, ਬਿਰਹਿ ਬਿਹੂਣਾ ਧਨੀ ਸਿਉ ਨਾਨਕ ਸਹਿਸੈ ਗੰਠ। ਆਹ ਗੱਲ ਸਾਨੂੰ ਅੱਜ ਵੀ ਸਮਝਣੀ ਪਏਗੀ। ਅੱਜ ਵੀ ਅਸੀਂ ਆਪਣੇ ਅੰਤਰ ਆਤਮੇ ਨੂੰ, ਅੱਜ ਵੀ ਅਸੀਂ ਆਪਣੇ ਬੱਚਿਆਂ ਪਰਿਵਾਰਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾਲ ਜੋੜੋ, ਗੁਰੂ ਕੀ ਰਹਿਤ ਨਾਲ ਜੋੜੋ। ਜਿਹੜਾ ਜਿਹੜਾ ਪਰਿਵਾਰ ਜੁੜੇਗਾ ਉਹਦਾ ਭਲਾ ਅੱਜ ਹੀ ਸ਼ੁਰੂ ਹੋ ਜਾਣਾ ਹੈ। ਇਸ ਕਾਰਨ ਤੁਹਾਨੂੰ ਬੇਨਤੀ ਹੈ, ਧਰਮ ਨੂੰ ਕਮਾਈਏ। ਸਿੱਖ ਅਰਦਾਸ ਵਿੱਚ ਜਿਹੜੇ ਸ਼ਬਦ ਪੜ੍ਹਦਾ ਵੀ ਸਿੱਖਾਂ ਨੂੰ ਰਹਿਤ ਦਾਨ ਦਿਓ, ਉਸ ਰਹਿਤ ਮਰਿਆਦਾ ਨੂੰ ਪਾਲੀਏ, ਗੁਰੂ ਕੇ ਹੁਕਮ ਨੂੰ ਕਮਾਈਏ, ਫਿਰ ਸਾਡਾ ਜੀਵਨ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ, ਸਫਲ ਹੋ ਜਾਣਾ। ਭੁੱਲਾਂ ਦੀ ਖਿਮਾ ਬਖਸ਼ਣਾ ਜੀ। 2 ਮਿੰਟ ਨਾਮ ਦੀ ਹਾਜ਼ਰੀ ਭਰੋ, ਅਰਦਾਸ ਬੇਨਤੀ ਹੋਏਗੀ। ਕੱਲ੍ਹ ਰੋਜ਼ ਆਪਾਂ ਅਗਲਾ ਸ਼ਬਦ ਵਿਚਾਰਾਂਗੇ, ਵਿਵੇਕ ਦਾਨ। ਆਓ 2 ਮਿੰਟ ਨਾਮ ਦੀ ਹਾਜ਼ਰੀ ਭਰੋ, ਆਖੋ ਜੀ ਵਾਹਿਗੁਰੂ।
ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ।